ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਆਪ ਸਭ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਵੀਰ ਭਰਾ ਨੇ ਪਸ਼ੂ, ਗਾਵਾਂ, ਕਿਸੇ ਵੀ ਐਨੀਮਲ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰੇ ਕੰਟੈਕਟ ਨੰਬਰ ਅਠਾਨਵੇਂ ਇੱਕ ਇਕਵੰਜਾ ਬਿਆਲੀ ਇੱਕ ਪੰਜਾਹ ਹਨ ਦੋਸਤੋ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਇੱਕ Nili raavi ਦੀ ਬਹੁਤ ਵਧੀਆ ਚੰਗੀ ਖੂਬਸੂਰਤ ਇੱਕ ਝੋਟੀ ਦੇ ਉੱਪਰ ਹੈਗੀ ਆ। ਏਰੀਆ ਦੋਸਤੋ ਜਿਹੜਾ ਹੈਗਾ ਬਵੰਜਾ ਜੀਬੀ ਰਾਮਸਿੰਘਪੁਰ, ਤਹਿਸੀਲ ਜਿਹੜੀ ਹੈਗੀ ਦੋਸਤੋ ਸ਼੍ਰੀ ਵਿਜੇ ਨਗਰ, ਜ਼ਿਲ੍ਹਾ ਜਿਹੜਾ ਇਸ ਨੂੰ ਸ਼੍ਰੀ ਗੰਗਾ ਨਗਰ ਲੱਗਦਾ ਜੀ। ਸਟੇਟ ਜੋ ਹੈਗੀ ਆ ਰਾਜਸਥਾਨ ਹੈ ਜੀ। ਸੋ ਕਿਸਾਨ ਵੀਰੋ, Nili raavi ਦੀ ਝੋਟੀ ਆ, ਦੂਜਾ ਸੂਆ ਸੂਣ ਜਾ ਰਹੀ ਆ। ਪਹਿਲੇ ਸੂਏ ਦੇ ਵਿੱਚ ਮਿਲਕ ਦੀ ਕਪੈਸਿਟੀ ਤੇਰਾਂ ਲੀਟਰ ਰਹੀ ਹੈਗੀ ਹੈ ਜੀ ਇਸ ਝੋਟੀ ਦੀ। ਇਸ ਵਾਰ ਦੂਜਾ ਸੂਆ ਸੂਣ ਜਾ ਰਹੀ ਹੈ ਦੋਸਤੋ, ਸੈਕਿੰਡ ਬਿਆੰਤ ਬਿਆਨੇ ਜਾ ਰਹੀ ਹੈ ਦੋਸਤੋ। ਬਹੁਤ ਵਧੀਆ ਚੰਗੇ ਸੋਹਣੇ ਥਣ ਆ ਦੋਸਤੋ ਝੋਟੀ ਦੇ, ਵਧੀਆ ਚੰਗਾ ਅਡਰ ਬਣਾ ਰਹੀ ਹੈ। ਹਜੇ ਤਕਰੀਬਨ ਦਸ ਦਿਨ ਲੈ ਜਾਣੇ ਆ ਸੂਣ ਦੇ ਵਿੱਚ, ਤਕਰੀਬਨ ਦਸ ਦਿਨ ਹਜੇ ਪਏ ਹਨ। ਜਿਹੜੇ ਮੇਰੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆਵੇ, ਉੱਪਰ ਕੰਟੈਕਟ ਨੰਬਰ ਦੋਸਤੋ ਵੀਡੀਓ ਦੇ ਵਿੱਚ ਲੱਗੇ ਹਨ, ਨੌਂ ਛੇ ਸੱਤ ਦੋ ਤਿੰਨ ਇੱਕ ਤਿੰਨ ਛੇ ਚਾਰ ਦੋ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ, ਜਿਹੜਾ ਮੁੱਲ ਹੈਗਾ, ਪ੍ਰਾਈਜ਼ ਹੈ, ਬਾਈ ਹੋਰਾਂ ਨੇ ਇਸ ਦੀ ਕੀਮਤ ਜੋ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਹੋਈ ਆ। ਬਿਲਕੁਲ ਜਿਹੜੀ ਡਿਲੀਵਰੀ ਆ ਦੋਸਤੋ, ਹੋਮ ਡਿਲੀਵਰੀ ਆ, ਟੋਟਲ ਫ੍ਰੀ ਹੈਗੀ ਆ ਪੰਜਾਂ ਸਟੇਟਾਂ ਦੇ ਵਿੱਚ, ਰਾਜਸਥਾਨ, ਯੂਪੀ, ਹਰਿਆਣਾ, ਪੰਜਾਬ, ਦਿੱਲੀ, ਪੰਜਾਂ ਸਟੇਟਾਂ ਦੇ ਵਿੱਚ ਦੋਸਤੋ ਟਰਾਂਸਪੋਰਟ ਬਿਲਕੁਲ ਫ੍ਰੀ ਹੈਗੀ ਹੈ। ਕਿਸੇ ਵੀਰ ਭਰਾ ਨੂੰ ਇਹ ਜਿਹੜੀ ਝੋਟੀ ਪਸੰਦ ਆਵੇ, ਉਹ ਜ਼ਰੂਰ ਸੰਪਰਕ ਕਰ ਸਕਦਾ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ ਆ ਜੀ।